ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ। ਦੱਸ ਦਈਏ ਕਿ ਅੱਜ ਸ਼ੰਭੂ ਬਾਰਡਰ ਮੌਜੂਦ ਆ, ਜਿੱਥੇ ਦੋ ਫੋਰਮਾਂ ਜਿਹੜੀ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਪੰਧੇਰ, ਇਹ ਦੋਹਾਂ ਜਥੇਬੰਦੀਆਂ ਵੱਲੋਂ ਆਪਣੇ ਆਪਣੇ ਜਿਹੜੇ ਧਰਨੇ ਨੇ, ਅੰਦੋਲਨ ਨੇ, ਖਨੌਰੀ ਤੇ ਸ਼ੰਭੂ ਬਾਰਡਰ ਸ਼ੁਰੂ ਕੀਤੇ ਗਏ ਨੇ। ਦਿੱਲੀ ਕੂਚ ਜਿੱਥੇ ਸ਼ੰਭੂ ਬਾਰਡਰ ਤੋਂ ਕੀਤਾ ਜਾ ਰਿਹਾ, ਉੱਥੇ ਹੀ ਖਨੌਰੀ ਬਾਰਡਰ ਜਗਜੀਤ ਸਿੰਘ ਡੱਲੇਵਾਲ ਦਾ ਚੌਦ੍ਹਵੇਂ ਦਿਨ ਦੇ ਵਿੱਚ ਮਰਨ ਵਰਤ ਜਿਹੜਾ ਹੈਗਾ ਉਹ ਪਹੁੰਚ ਚੁੱਕਿਆ ਆ। ਇਸ ਨੂੰ ਲੈ ਕੇ ਅਗਲੀ ਰਣਨੀਤੀ ਕਰਨ ਦੇ ਲਈ ਦੋਹਾਂ ਜਥੇਬੰਦੀਆਂ ਵੱਲੋਂ ਮੀਟਿੰਗਾਂ ਦਾ ਦੌਰ ਚੱਲ ਰਿਹਾ ਆ, ਪਰ ਤੁਹਾਨੂੰ ਅੱਜ ਦੇ ਹਾਲਾਤ ਜਿਹੜੇ ਨੇ ਉਹ ਦਿਖਾ ਦਈਏ। ਸ਼ੰਭੂ ਬਾਰਡਰ ਤੇ ਖੜੇ ਆ ਤੇ ਸ਼ੰਭੂ ਬਾਰਡਰ ਤੇ ਅੱਜ ਬੜੀ ਸ਼ਾਂਤੀ ਹੈ। ਜੇਕਰ ਬਾਰਡਰ ਦੀ ਗੱਲ ਕਰੀਏ ਤਾਂ ਉਧਰ ਪਾਸੇ ਪੁਲਿਸ ਵੀ ਅੱਜ ਬੜੀ ਸ਼ਾਂਤੀ ਪੂਰਵਕ ਬੈਠੇ ਨਜ਼ਰ ਆਏ ਨੇ। ਤੇ ਜੇਕਰ ਕੱਲ ਦੇ ਦਿਨ ਦੀ ਗੱਲ ਕਰੀਏ ਤਾਂ ਕੱਲ ਕਾਫੀ ਜ਼ਿਆਦਾ ਅਫਰਾ ਤਫਰੀ ਬਾਰਡਰ ਤੇ ਦੇਖਣ ਨੂੰ ਮਿਲੀ ਸੀ, ਪਰ ਅੱਜ ਦੇ ਤਾਜ਼ਾ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਬੜੀ ਸ਼ਾਂਤੀ ਹੈ। ਤੇ ਜੇਕਰ ਨੌਜਵਾਨਾਂ ਦੀ ਗੱਲ ਕਰੀਏ ਇੱਥੇ ਤਾਂ ਜਿਹੜੇ ਅੰਦੋਲਨ ਦੇ ਵਿੱਚ ਅੱਜ ਵੀ ਹੈਗੇ ਨੇ, ਹਾਲਾਂਕਿ ਭਾਵੇਂ ਬਹੁਤ ਸਾਰੇ ਲੋਕ ਇੱਥੇ ਬਹੁਤ ਘੱਟ ਨੇ ਅੱਜ ਕਿਉਂਕਿ ਮੀਟਿੰਗਾਂ ਚੱਲ ਰਹੀਆਂ ਨੇ, ਪਰ ਜਿਹੜੇ ਵੀ ਨੌਜਵਾਨ ਇੱਥੇ ਹੈਗੇ ਨੇ ਤਾਂ ਅਖਬਾਰ ਪੜ੍ਹ ਰਹੇ ਨੇ। ਜੀ ਹਾਂ, ਕੱਲ ਦੀ ਹੋਈ ਸਾਰੀ ਜਿਹੜੀ ਵੀ ਘਟਨਾਕ੍ਰਮ ਆ ਉਸ ਨੂੰ ਅਖਬਾਰ ਦੇ ਰਾਹੀਂ ਜਾਣਦੇ ਨੇ, ਕਿਉਂਕਿ ਬਾਰਡਰ ਦੀ ਜੇਕਰ ਗੱਲ ਕਰੀਏ, ਅੰਬਾਲੇ ਦੀ ਜੇਕਰ ਗੱਲ ਕਰੀਏ ਤਾਂ ਅੰਬਾਲੇ ਨੌ ਦਸੰਬਰ ਤੱਕ ਕਿਤੇ ਨਾ ਕਿਤੇ ਇੰਟਰਨੈਟ ਸੇਵਾਵਾਂ ਪ੍ਰਭਾਵਿਤ ਕੀਤੀਆਂ ਗਈਆਂ ਸਨ, ਬੰਦ ਕੀਤੀਆਂ ਗਈਆਂ ਸਨ, ਸਕੂਲਾਂ ਕਾਲਜਾਂ ਛੁੱਟੀਆਂ ਕੀਤੀਆਂ ਗਈਆਂ ਸਨ। ਤੇ ਅੱਜ ਨੌ ਤਰੀਕ ਆ, ਨੌ ਦਸੰਬਰ ਆ, ਤੇ ਦੇਖ ਸਕਦੇ ਹੋ ਨੌਜਵਾਨ ਅਖਬਾਰ ਰਾਹੀਂ ਜਿਹੜਾ ਹੈਗਾ ਉਹ ਕੱਲ ਦੀ ਪੂਰੀ ਘਟਨਾਕ੍ਰਮ ਬਾਰੇ ਜਾਣੂ ਹੋ ਰਹੇ ਨੇ। ਤੇ ਅਸੀਂ ਵੀ ਇਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਆਖਿਰਕਾਰ। ਭਰਾ ਜੀ, ਕੀ ਨਾਮ ਆਪਣਾ?
ਮੇਰਾ ਨਾਮ ਨਛੱਤਰ ਸਿੰਘ ਜੀ, ਮੈਂ ਬੀਕੇਯੂ ਕ੍ਰਾਂਤੀਕਾਰੀ ਦੁਆਬੇ ਦਾ ਪ੍ਰਧਾਨ ਹਾਂ ਜੀ।
ਪ੍ਰਧਾਨ ਸਾਹਿਬ, ਅਖਬਾਰ ਪੜ੍ਹ ਰਹੇ ਹੋ ਸਵੇਰੇ ਤੜਕਸਾਰ, ਇੰਟਰਨੈਟ ਲੱਗਦਾ ਕਿ ਕਦੇ ਚੱਲਦਾ ਜਾਂ ਨਹੀਂ ਚੱਲਦਾ?
ਨਹੀਂ ਜੀ, ਨੈਟ ਇੱਥੇ ਬਹੁਤ ਘੱਟ ਚੱਲਦਾ ਜੀ। ਜਿਹੜੇ ਆਪਾਂ ਡਾਇਰੈਕਟ ਫੋਨ ਲਾਉਂਦੇ ਉਹ ਵੀ ਬਹੁਤ ਘੱਟ ਲੱਗਦੇ ਆ ਜੀ। ਜੇ ਗੱਲ ਕਰਨੀ ਹੋਵੇ ਤੇ ਇੱਧਰ ਵਾਪਸ ਜਾਣਾ ਪੈਂਦਾ ਜੀ, ਉਹ ਮਤਲਬ ਕਿਲੋਮੀਟਰ ਪਿੱਛੇ ਜਾਣਾ ਪੈਂਦਾ, ਫੇਰ ਗੱਲ ਹੁੰਦੀ ਹੈ ਜੀ। ਸਾਡੀ ਸਵੇਰ ਦੀ ਕਿਸੇ ਨਾਲ ਗੱਲ ਨਹੀਂ ਹੋਈ, ਨਾ ਇੱਥੇ ਨੈਟ ਹੀ ਚੱਲ ਰਿਹਾ ਜੀ। ਉਹਦਾ ਕਰਕੇ ਅਖਬਾਰ ਤੇ ਦੇਖਣਾ ਪੈਂਦਾ ਵੀ ਕੀ ਸਾਡੇ ਬਾਰੇ, ਕਿਸਾਨਾਂ ਬਾਰੇ ਕੀ ਸਰਕਾਰ ਕੀ ਕਹਿੰਦੀ ਹੈ, ਅਗਲੀ ਸਰਕਾਰ ਸਾਡੇ ਬਾਰੇ ਕੀ ਸੋਚਦੀ ਹੈ, ਫਿਰ ਅਖਬਾਰ ਪੜ੍ਹ ਕੇ ਸਾਰਾ ਦੇਖਣਾ ਪੈਂਦਾ ਜੀ।
ਕੱਲ ਦੇ ਹਾਲਾਤ ਦੇਖੇ ਸੀ ਤੁਸੀਂ, ਉੱਥੋਂ ਅੱਗੇ ਜਾ ਕੇ ਦੇਖੇ ਸੀ ਕਿੱਦਾਂ ਸੀ?
ਜੀ, ਮੈਂ ਕੱਲ ਜਥੇ ਦੀ ਅਗਵਾਈ ਕਰਦਾ ਸੀ ਖੁਦ ਜੀ, ਜਿਹੜਾ ਇੱਕ ਸੌ ਇੱਕ ਜਥਾ ਗਿਆ, ਮੈਂ ਖੁਦ ਦੀ ਅਗਵਾਈ ਕੀਤੀ ਹੈ ਜੀ। ਅਸੀਂ ਇੱਥੋਂ ਜਦੋਂ ਗਏ ਆ ਜੀ, ਬੜੇ ਸ਼ਾਂਤੀਮਈ ਤਰੀਕੇ ਨਾਲ ਅਸੀਂ ਇੱਕ ਸੌ ਇੱਕ ਬੰਦਿਆਂ ਦਾ ਜਥਾ ਗਏ ਜੀ ਇੱਥੇ।
ਅਰਦਾਸ ਕਰਕੇ
ਉਹਦੇ ਵਿੱਚ ਬਲਦੇਵ ਸਿੰਘ ਜੀਰਾ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਆ, ਮੈਂ ਦੁਆਬੇ ਦਾ ਪ੍ਰਧਾਨ ਆ ਜੀ ਬੀਕੇਯੂ ਕ੍ਰਾਂਤੀਕਾਰੀ ਦਾ, ਬਾਕੀ ਸਾਡੇ ਹੋਰ ਜਥੇਬੰਦੀਆਂ ਜਿਹੜੀਆਂ ਤੇ ਸਾਡੇ ਜਿਹੜੇ ਕਿਸਾਨ ਵੀ ਸਾਡੇ ਨਾਲ ਸੀਗੇ ਜੀ। ਜਦੋਂ ਅਸੀਂ ਇੱਥੋਂ ਜਾ ਰਹੇ ਸੀ, ਜਦੋਂ ਅਸੀਂ ਉੱਥੇ ਪਹੁੰਚੇ ਆ ਤੇ ਜਦੋਂ ਉਹਨਾਂ ਸਾਨੂੰ ਅੱਗੇ ਦੇਖਿਆ ਜਾਲੀਆਂ ਲੱਗੀਆਂ ਹੋਈਆਂ ਸੀ, ਤੇ ਅਸੀਂ ਉਹਨਾਂ ਨਾਲ ਜਾ ਕੇ ਗੱਲਬਾਤ ਕੀਤੀ ਵੀ ਜਾਲੀਆਂ ਕਾਹਤੋਂ ਲਾਈਆਂ ਜੀ, ਅਸੀਂ ਅੱਗੇ ਜਾਣਾ ਚਾਹੁੰਦੇ ਆ। ਉਹ ਕਹਿੰਦੇ ਤੁਸੀਂ ਕਿਸਾਨ ਨਹੀਂਗੇ।
ਅਸੀਂ ਕਿਹਾ ਠੀਕ ਹੈ ਜੀ, ਅਸੀਂ ਨਹੀਂ ਕਿਸਾਨ। ਕਹਿੰਦੇ ਸਾਡੇ ਕੋਲ ਲਿਸਟ ਆ। ਅਸੀਂ ਕਿਹਾ ਤੁਸੀਂ ਲਿਸਟ 'ਚ ਨਾਮ ਬੋਲੋ, ਸਾਡਾ ਆਧਾਰ ਕਾਰਡ ਦੇਖੋ, ਸਾਨੂੰ ਲੰਘ ਲੈਣ ਦਿਓ। ਉਹ ਕਹਿੰਦੇ ਜੀ ਜਿਹੜੀ ਸਾਨੂੰ ਲਿਸਟ ਹੈ, ਅਸੀਂ ਕਿਹਾ ਤੁਹਾਡੇ ਕੋਲ ਸਾਨੂੰ ਨਹੀਂ ਪਤਾ ਸਹੀ ਲਿਸਟ ਹੈ ਗਲਤ ਹੈ, ਜਿਹੜੀ ਲਿਸਟ ਹੈ ਸਾਡੇ ਕੋਲ ਨਾਮ ਬੋਲੋ। ਉਹਨਾਂ ਸਾਡੇ ਇੱਕ ਦੋ ਕਿਸਾਨਾਂ ਦੇ ਨਾਮ ਬੋਲੇ ਜਿਹੜੇ ਉੱਥੇ ਮੌਜੂਦ ਸੀ। ਅਸੀਂ ਕਿਹਾ ਵੀ ਫਲਾਣਾ ਸਿੰਘ ਆ ਵਾ। ਕਹਿੰਦੇ ਨਹੀਂ ਜੀ, ਅਸੀਂ ਉਹਨਾਂ ਨੂੰ ਆਧਾਰ ਕਾਰਡ ਦਿਖਾਇਆ ਵੀ ਆਧਾਰ ਕਾਰਡ ਦੇਖ ਲਓ, ਲੰਘਣ ਤਾਂ ਉਹਨਾਂ ਦੇਣਾ ਨਹੀਂ, ਸਾਨੂੰ ਪਤਾ ਸੀ, ਪਰ ਉਹ ਮੀਡੀਆ ਸਾਹਮਣੇ ਇੱਕ ਐਕਟਿੰਗ, ਇੱਕ ਡਰਾਮਾ ਕਰਦੇ ਪਏ ਸੀ। ਸਾਨੂੰ ਤਾਂ ਇਹ ਲੱਗਾ ਵੀ ਉਹ ਉਹ 'ਚ ਪੁਲਿਸ ਮੁਲਾਜ਼ਮ ਘੱਟ, ਐਕਟਰ ਜ਼ਿਆਦੇ ਸੀ ਵਿੱਚ। ਉਹ ਕਹਿੰਦੇ ਜੀ ਆਹ ਦੇਖੋ ਜੀ, ਇਹ ਕਿਸਾਨ ਨਕਲੀ। ਅਸੀਂ ਕਿਹਾ ਆਧਾਰ ਕਾਰਡ ਦਿਖਾਏ ਅਸੀਂ ਮੀਡੀਆ ਨੂੰ। ਅਸੀਂ ਮੀਡੀਆ ਨੂੰ ਕਿਹਾ ਅਸੀਂ ਆਪਣੀ ਲਿਸਟ ਦਿੰਦੇ ਤੁਹਾਨੂੰ, ਜਿਹੜੀ ਇੱਕ ਸੌ ਇੱਕ ਬੰਦੇ ਦੀ ਲਿਸਟ ਹੈ ਸਾਡੀ। ਉਹ ਕਹਿੰਦੇ ਜੀ ਕਿਸਾਨ ਵੱਧ ਆ। ਅਸੀਂ ਕਿਹਾ ਜੀ ਗਿਣਤੀ ਕਰਾ ਲਓ। ਫਿਰ ਅਸੀਂ ਤੁਸੀਂ ਕਹਿੰਦੇ ਜੀ ਇਹ ਬੰਦੇ ਜ਼ਿਆਦੇ ਦੇ ਵਿੱਚ ਜਿੰਨੇ ਕਿ ਮੀਡੀਆ ਤੁਸੀਂ ਦਸ ਵੀ, ਅਸੀਂ ਕਿਹਾ ਵੀ ਦਸ ਵੀ ਬੰਦੇ ਮੀਡੀਆ ਦੇ ਆ, ਇੱਕ ਸੌ ਇੱਕ ਕਿਸਾਨ ਤੋਂ ਇੱਕ ਵੀ ਬੰਦਾ ਵੱਧ ਆ, ਤੇ ਜਿਹੜੇ ਅੱਗੇ ਸਾਡੇ ਆਗੂ ਉਹ ਜ਼ਿੰਮੇਵਾਰ ਆ, ਵੀ ਦੱਸੋ ਤੁਸੀਂ ਬੰਦੇ ਗਿਣ ਲਓ। ਚਲੋ ਉਹਨਾਂ ਲੰਘਣ ਤਾਂ ਦੇਣਾ ਨਹੀਂ ਸੀ, ਮਤਲਬ ਉਲਝਾਉਂਦੇ ਪਏ ਸੀ।
ਨਹੀਂ ਉਲਝਾਉਂਦੇ ਪਏ ਸੀ, ਪਰ ਫੁੱਲਾਂ ਦੀ ਵਰਖਾ ਤਾਂ ਕੀਤੀ, ਚਾਹ ਵੀ ਦਿੰਦੇ, ਬਿਸਕੁਟ ਵੀ ਦਿੰਦੇ ਆ, ਪਰ ਰਾਹ ਨਹੀਂ ਦਿੱਤਾ।
ਉਹ ਤੁਸੀਂ ਇਹ ਸੁਣਿਆ ਹੋਣਾ ਜੀ, ਹਾਥੀ ਦੇ ਦੰਦ ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ। ਜਦੋਂ ਉਹਨਾਂ ਨੇ ਫੁੱਲਾਂ ਦੀ ਵਰਖਾ ਕੀਤੀ, ਸਾਡੇ ਕਿਸਾਨ ਪਿੱਛੇ ਸੀ ਜਾਲੀਆਂ ਤੋਂ, ਕਿਉਂਕਿ ਜਦੋਂ ਗਏ ਆ ਉਹਨਾਂ ਨੇ ਉਹ ਸਪਰੇਅ ਅੱਖਾਂ 'ਚ ਮਾਰਤੀ। ਅਸੀਂ ਤਾਂ ਗੱਲ ਕਰਦੇ ਪਏ ਸੀ ਜਾ ਕੇ ਵੀ ਅੱਗੇ ਜਾਣ ਦੇਣਾ ਜਾਂ ਨਹੀਂ, ਜਾਂ ਕੀ ਆਪਾਂ ਗੱਲਬਾਤ ਨਾਲ ਮਸਲਾ ਹੱਲ ਕਰੀਏ, ਜਾਂ ਤੁਸੀਂ ਸਰਕਾਰ ਨੂੰ ਕਹੋ ਸਾਡੇ ਨਾਲ ਸਰਕਾਰ ਬਹਿ ਕੇ ਗੱਲ ਕਰ ਲਵੇ। ਅਸੀਂ ਜਦੋਂ ਇਹ ਗੱਲ ਕਰਦੇ ਪਏ ਸੀ, ਉਹਨਾਂ 'ਚੋਂ ਇੱਕਦਮ ਉਹਨਾਂ ਦੇ ਅੱਖਾਂ 'ਚ ਸਪਰੇਅ ਮਾਰਤੀ। ਜਦੋਂ ਸਪਰੇਅ ਮਾਰੀ ਤੇ ਇੱਕਦਮ ਹੀ ਕਿਸਾਨ ਪਿੱਛੇ ਨੂੰ ਭੱਜੇ। ਉੱਥੇ ਕੁਝ ਸਾਡੇ ਵਲੰਟੀਅਰ ਸੀਗੇ ਜਿਹੜੇ ਪਹਿਲਾਂ ਲਾਏ ਨਹੀਂ ਤੇ ਏਡੇ ਵੱਡੇ ਕਿੱਲ ਸੀ ਉਹ, ਬਹੁਤ ਮਤਲਬ ਬਜ਼ੁਰਗ ਸਾਡੇ ਜਿਹੜੇ ਤੁਹਾਨੂੰ ਪਤਾ ਫੱਟੜ ਵੀ ਹੋਏ ਅੱਠ ਦਸ। ਇੱਕ ਸਾਡੇ ਬਾਪੂ ਜੀ ਉਹ ਪੀਜੀਆਈ ਵੀ ਬਹੁਤ ਜ਼ਿਆਦਾ ਸੀਰੀਅਸ ਆ। ਉਹ ਜਦੋਂ ਭੱਜੇ ਤੇ ਕੁਝ ਬਜ਼ੁਰਗ ਡਿੱਗੇ, ਉੱਥੇ ਸਪਰੇਅ ਚੜ ਗਈ। ਇੱਕਦਮ ਕਿਸਾਨਾਂ ਨਾਲ ਗੱਲ ਕਰਦੇ ਸਪਰੇਅ ਮਾਰੀ। ਕਿਸੇ ਨੂੰ ਇਹ ਮਨਸ਼ਾ ਨਹੀਂ ਸੀ ਵੀ ਇਦਾਂ ਇਹ ਸਾਡੇ ਨਾਲ ਕਰਨਗੇ। ਅਸੀਂ ਤਾਂ ਸੋਚਿਆ ਸੀ ਵੀ ਜਿੱਦਾਂ ਇਹ ਕਹਿੰਦੇ ਆ ਜੀ ਕੋਈ ਆਪਣੇ ਜਿਹੜੇ ਬੰਦੇ ਸੀ ਉਹਨਾਂ ਜਾਬਤੇ 'ਚ ਰੱਖਿਆ ਪੂਰਾ ਵੀ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋ, ਜਾਬਤੇ 'ਚ ਰਹਿਣਾ। ਅਸੀਂ ਉਹਨਾਂ ਨਾਲ ਗੱਲ ਗੱਲ ਕਰਦੇ ਇੱਕਦਮ ਉਹਨਾਂ ਨੇ ਸਪਰੇਅ ਜਦੋਂ ਉਹਨਾਂ ਨੇ ਕੀਤੀ ਆ, ਫਿਰ ਸਾਡੇ ਲੋਕ ਪਿੱਛੇ ਆ ਗਏ ਆ।
ਫੁੱਲਾਂ ਦੀ ਵਰਖਾ ਕੀਤੀ।
ਉਹੀ ਦੱਸਣ ਲੱਗਾ ਜੀ, ਜਦੋਂ ਪਿੱਛੇ ਆ ਗਏ ਆ, ਸਾਰੇ ਪਿੱਛੇ ਆ ਗਏ, ਜਿਹੜੇ ਇੱਕ ਅੱਖਾਂ 'ਚੋਂ ਦਿਖਣੋਂ ਹਟ ਗਿਆ, ਅੱਧਾ ਘੰਟਾ ਪੰਦਰਾਂ ਮਿੰਟ ਪਾਣੀ ਪੂਣੀ ਅੱਖਾਂ ਤੇ ਮਾਰਿਆ, ਜਦੋਂ ਦਿਖਣ ਲੱਗਾ ਉਸ ਤੋਂ ਬਾਅਦ ਇਹਨਾਂ ਨੂੰ ਇਹ ਲੱਗਾ ਵੀ ਹੁਣ ਤਾਂ ਪਿੱਛੇ ਚੱਲ ਗਿਆ, ਹੁਣ ਅੱਗੇ ਕਿੱਦਾਂ ਲਈਏ ਇਹਨਾਂ ਨੂੰ। ਫਿਰ ਇਹਨਾਂ ਨੇ ਡਰਾਮਾ ਕੀਤਾ ਜੀ, ਫੁੱਲਾਂ ਨੂੰ ਕੈਮੀਕਲ ਲਾ ਕੇ ਫੁੱਲਾਂ ਦੀ ਵਰਖਾ ਕੀਤੀ। ਜਦੋਂ ਵਰਖਾ ਕੀਤੀ ਸਾਡੇ ਕਿਸਾਨ ਲਾਗੇ ਜਾ ਇਕੱਠੇ ਹੋ ਗਏ। ਹੁਣ ਕੋਈ ਉੱਥੇ ਫੁੱਲ ਸੁੱਟਦਾ ਹੋਵੇ, ਆਪਾਂ ਦੇਖਣ ਜਾਂਦੇ ਆ ਵੀ ਕੀ ਹੋ ਰਿਹਾ। ਜਦੋਂ ਉਹਨਾਂ ਫੁੱਲ ਸੁੱਟੇ, ਸਾਡੇ ਜਿਹੜਾ ਜਥਾ ਹੀ ਇੱਕ ਸੌ ਇੱਕ ਦਾ ਪਹਿਲਾਂ ਪਿੱਛੇ ਸੀ, ਇਹਨਾਂ ਨੇ ਜਦੋਂ ਅਸੀਂ ਦੇਖਣ ਗਏ ਵੀ ਫੁੱਲ ਸੁੱਟਦੇ ਪਏ ਆ ਕੀ ਗੱਲ ਆ, ਜਦੋਂ ਅਸੀਂ ਲਾਗੇ ਗਏ ਉਹਨਾਂ ਨੇ ਫਿਰ ਸਾਡੇ ਤੁਹਾਡੇ ਮੀਡੀਆ ਕਰਮਚਾਰੀ ਮੌਜੂਦ ਸੀ ਉੱਥੇ, ਜਦੋਂ ਅਸੀਂ ਦੇਖਣ ਗਏ ਵੀ ਫੁੱਲ ਸੁੱਟਦੇ ਆ, ਅੱਜ ਜਿਹੜਾ ਜਿਹੜਾ ਫੁੱਲ ਸੀ ਉਹਦੇ ਵਿੱਚ ਵੀ ਕੈਮੀਕਲ ਸੀ। ਚਲੋ ਉਹ ਗੱਲ ਨੂੰ ਛੱਡੋ, ਜੇ ਫੁੱਲ 'ਚ ਕੈਮੀਕਲ ਸੀ, ਅਸੀਂ ਜਿਹੜੇ ਉਹ ਫੁੱਲ ਜਦੋਂ ਦੋ ਚਾਰ ਬੰਦਿਆਂ ਨੇ ਚੱਕ ਕੇ ਸੁੰਘੇ, ਉਹਨਾਂ ਨੂੰ ਸਾਹ ਲੈਣ 'ਚ ਪਰ ਅੱਖਾਂ ਨੂੰ ਜਲਨ ਹੋਈ, ਅਸੀਂ ਕਿਹਾ ਫੁੱਲਾਂ ਨੂੰ ਹੱਥ ਨਾ ਲਾਇਓ। ਅਸੀਂ ਤਾਂ ਇਨਸਾਨੀਅਤ ਨੂੰ ਮੰਨਣ ਵਾਲੇ ਲੋਕ ਆ ਜੀ। ਸਾਡੇ ਪਿਓ ਦਾਦਿਆਂ ਦਾ ਖੇਤੀ ਧੰਦਾ ਸੀ। ਅਸੀਂ ਧੰਦਾ ਬਚਾਉਣ ਵਾਸਤੇ, ਆਪਣਾ ਰੁਜ਼ਗਾਰ ਬਚਾਉਣ ਵਾਸਤੇ ਵੀ ਜਿਹੜੀ ਤੇਈ ਫਸਲਾਂ ਤੇ ਐਮਐਸਪੀ ਮਿਲ ਜਾਵੇ। ਜੇ ਅਸੀਂ ਝੋਨਾ ਇਹ ਕਹਿੰਦੇ ਨਾ ਬੀਜੋ, ਜੇ ਅਸੀਂ ਝੋਨਾ ਨਹੀਂ ਬੀਜਦੇ ਸਾਡੇ ਕੋਲ ਬਦਲ ਕੀ ਹੈ ਝੋਨੇ ਦਾ ਜੀ? ਇਹ ਕਹਿੰਦੇ ਪਾਣੀ ਖਤਮ ਕਰ ਦੇ, ਫਿਰ ਸਾਨੂੰ ਕੋਈ ਉਹੋ ਜਿਹੀ ਫਸਲ ਤੇ ਐਮਐਸਪੀ ਦੇ ਦਿਓ, ਅਸੀਂ ਝੋਨਾ ਨਾ ਬੀਜੀਏ। ਐਤਕੀ ਜਿੰਨੇ ਅਸੀਂ ਮੰਡੀਆਂ ਦੇ ਵਿੱਚ ਖੱਜਲ ਹੋਏ ਆ, ਕਦੀ ਵੀ ਨਹੀਂ ਹੋਏ ਜੀ। ਜੇ ਅਸੀਂ ਇਹ ਧਰਨੇ ਨਾ ਲਾਈਏ ਤਾਂ ਸਾਡਾ ਮੰਡੀਕਰਨ ਖਤਮ ਕਰ ਦੇਣਾ, ਸਾਨੂੰ ਦੋ ਝੋਨੇ ਕਣਕ ਦੇ ਐਮਐਸਪੀ ਤੇ ਉਹ ਵੀ ਖਤਮ ਕਰ ਦੇਣੀ। ਅਸੀਂ ਆਪਣੀ ਫਸਲ ਲੈ ਕੇ ਕਿੱਥੇ ਜਾਵਾਂਗੇ ਜੀ?
ਬਿਲਕੁਲ, ਕਿਸਾਨਾਂ ਦਾ ਕਹਿਣਾ ਕਿ ਹਰਿਆਣਾ ਪੁਲਿਸ ਚਾਹ ਦੇ ਰਹੀ ਸੀ, ਉਹਨਾਂ ਨੂੰ ਚਾਹ ਦੀ ਨਹੀਂ ਰਾਹ ਦੀ ਲੋੜ ਆ ਤੇ ਹਰਿਆਣਾ ਪੁਲਿਸ ਉਹਨਾਂ ਨੂੰ ਰਾਹ ਦੇਵੇ, ਨਾ ਕਿ ਵੀਜ਼ਾ ਦੇਣ ਲਈ ਕੋਈ ਡਾਕੂਮੈਂਟਸ ਮੰਗੇ, ਕਿਉਂਕਿ ਇਹਨਾਂ ਤੋਂ ਲਗਾਤਾਰ ਆਧਾਰ ਕਾਰਡ ਤੇ ਹੋਰ ਕੋਈ ਆਇਡੈਂਟੀ ਪ੍ਰੂਫ ਲਗਾਤਾਰ ਮੰਗੇ ਜਾ ਰਹੇ ਸੀ। ਹਾਲਾਂਕਿ ਦੇਸ਼ ਇੱਕ ਆ ਤਾਂ ਕਾਨੂੰਨ ਇੱਕ ਆ, ਤਾਂ ਦੇਸ਼ ਦੇ ਵਿੱਚ ਕਿਤੇ ਵੀ ਕੋਈ ਪੈਦਲ ਆ ਜਾ ਸਕਦਾ ਆ। ਹਾਂਜੀ, ਕੀ ਕਹਿਣਾ ਚਾਹੁੰਦੇ?
ਉਹ ਸਾਡੇ ਦਾ ਜਿਹੜਾ ਉਹਨਾਂ ਨੇ ਫੁੱਲ ਸਿੱਟੇ ਆ, ਉਹਨਾਂ ਨੂੰ ਕਹੋ ਤੁਸੀਂ ਫੁੱਲ ਤੁਸੀਂ ਨਾ ਸਿੱਟੋ, ਸਾਨੂੰ ਤੁਸੀਂ ਦਿੱਲੀ ਆਉਣ ਦੇਵੋ, ਅਸੀਂ ਦਿੱਲੀ ਤੱਕ ਫੁੱਲ ਸਿੱਟਦੇ ਆਪ ਆਵਾਂਗੇ।
ਹੂੰ, ਬਿਲਕੁਲ ਬਿਲਕੁਲ ਜੀ। ਕਿਸਾਨ ਕਹਿੰਦੇ ਫੁੱਲ ਕਿਸਾਨ ਹੀ ਬੀਜਦੇ ਆ, ਕਿਸਾਨ ਦੀ ਫਸਲ ਹੀ ਫੁੱਲ ਆ, ਕੋਈ ਫੁੱਲ ਅਸਮਾਨ ਤੋਂ ਨਹੀਂ ਆਉਂਦੇ ਜਾਂ ਕੋਈ ਫੁੱਲ ਅਜਿਹੀ ਚੀਜ਼ ਨਹੀਂ ਹੈਗੀ ਜਿਹੜੀ ਘਰ ਤਿਆਰ ਕੀਤੀ ਜਾਵੇ, ਖੇਤਾਂ 'ਚ ਤਿਆਰ ਹੁੰਦੀ ਆ ਫਸਲ ਆ ਤੇ ਫਸਲ ਬਾਖੂਬੀ ਉਗਾਉਣਾ ਜਾਣਦੇ ਨੇ। ਫੁੱਲ ਵੀ ਕਈ ਤਰ੍ਹਾਂ ਦੇ ਉਗਾਉਣਾ ਜਾਣਦੇ ਨੇ, ਇੱਕ ਹੀ ਤਰ੍ਹਾਂ ਦੇ ਨਹੀਂ, ਅਨੇਕਾਂ ਕਿਸਮਾਂ ਦੇ ਫੁੱਲ ਉਗਾਉਣਾ ਜਾਣਦੇ ਨੇ, ਫਸਲਾਂ ਉਗਾਉਂਦੇ ਨੇ, ਅੰਨਦਾਤਾ ਕਹਾਏ ਜਾਂਦੇ ਨੇ। ਇਸ ਕਰਕੇ ਫੁੱਲ ਵੀ ਆਪ ਹੀ ਸੁੱਟਣਗੇ, ਦਿੱਲੀ ਤੱਕ ਸੁੱਟਣਗੇ, ਪੁਲਿਸ ਮੁਲਾਜ਼ਮਾਂ ਦੇ ਉੱਪਰ ਵੀ ਸੁੱਟਣਗੇ, ਪਰ ਗੱਲ ਇਹ ਹੈ ਕਿ ਚਾਹ ਨਹੀਂ ਰਾਹ ਚਾਹੀਦਾ ਤੇ ਰਾਹ ਪੁਲਿਸ ਦੇਵੇ ਤਾਂ ਜੋ ਇਹ ਨਿਮਰਤਾ ਦੇ ਨਾਲ, ਸਤਿਕਾਰ ਦੇ ਨਾਲ ਜਿਹੜਾ ਹੈਗਾ ਦਿੱਲੀ ਕੂਚ ਦਾ ਆਪਣਾ ਜਿਹੜਾ ਪ੍ਰੋਗਰਾਮ ਆ ਉਹ ਜਾਰੀ ਰੱਖ ਸਕਣ। ਜੇਕਰ ਗੱਲ ਕਰੀਏ ਤਾਂ ਅਗਲੇ ਦਿਨਾਂ ਤੱਕ ਜਥੇ ਫਿਰ ਸ਼ੰਭੂ ਬਾਰਡਰ ਤੋਂ ਰਵਾਨਾ ਕੀਤੇ ਜਾਣਗੇ, ਅੱਗੇ ਜਾਣ ਦਿੱਤਾ ਜਾਏਗਾ ਨਹੀਂ ਜਾਏਗਾ।